ਉਹ ਸਰ ਭੇਜ ਦਿਓ ਜੀ, ਆਪਣਾ ਬੰਦਾ, ਕਿੱਡੀ ਗੱਲ ਆ।
ਹਾਂਜੀ।
ਜੇ ਭੇਜ ਦਿਓ, ਆਪਣਾ ਬੰਦਾ, ਕਿੱਡੀ ਗੱਲ ਆ। ਜੇ ਕਹੋ ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਜੀ, ਕਹਿ ਤਾਂ ਦਿਓ, ਤੁਹਾਡੇ ਪਤਾ ਕੀ ਹੈ, ਕੋਈ ਕਾਗਜ਼ ਪੱਤਰ ਤਾਂ ਹੋਵੇ ਨਾ ਕੋਲੇ।
ਉਹ ਜੇ ਫਿਰ ਹੱਦ ਸਾਡਾ ਬੰਦਾ ਹੈਗਾ, ਫਿਰ ਏਡੀ ਕਿੱਡੀ ਗੱਲ ਆ ਜੀ, ਤੁਹਾਨੂੰ ਦੱਸੋ।
ਨਹੀਂ, ਗੱਲ ਤਾਂ ਜਦੋਂ ਰਾਤ ਨੂੰ ਬਿਨਾਂ ਉਹਦੇ ਤੋਂ ਕੋਈ ਹੋ ਜਾਂਦੀ ਆ, ਬਾਹਲੀ ਵੱਡੀ ਬਣ ਜਾਂਦੀ ਆ ਵੀਰ ਜੀ, ਆਹ ਗੱਲ ਤਾਂ ਤੁਸੀਂ ਨਾ ਕਰੋ।
ਉਹ ਫਿਰ ਮੈਂ ਕਹਿ ਦਿੰਦਾ ਨੰਬਰ ਪਲੇਟ ਲਵਾ ਲੂਗਾ, ਜੇ ਨਹੀਂ ਛੱਡਣਾ ਮੈਂ ਦੱਸ ਦਿਓ, ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ ਮੈਂ।
ਤੁਹਾਨੂੰ ਮੈਂ ਫੋਟੋ ਪਾਵਾਂ ਮੋਟਰਸਾਈਕਲ ਦੀ, ਕਿੰਨਾ ਮੋਡੀਫਾਈ ਹੋਇਆ ਪਿਆ।
ਉਹ ਮੈਂ ਕਹਿਣਾ ਜੀ ਚਾਹੇ ਜਮਾ ਕੁਝ ਵੀ ਨਹੀਂ ਹੈਗਾ ਉਹਦਾ, ਜੇ ਮੈਂ ਹੀ ਕਹਤਾ ਵੀ ਸਾਡਾ ਬੰਦਾ, ਜੇ ਕੋਈ ਬਾਹਰ ਦਾ ਤੁਸੀਂ ਮੈਨੂੰ ਦੱਸੋ ਫਿਰ ਵੀ ਇਹ ਆਹ ਮੋਟਰਸਾਈਕਲ ਆਹ ਬਾਹਰ ਦਾ ਹੋਈ ਆ।
ਹਾਂਜੀ, ਫਿਰ ਕੋਈ ਕਾਗਜ਼ ਤਾਂ ਦੇ ਦੇਣ ਜੀ, ਛੱਡ ਦਿਆਂਗੇ। ਕੋਈ ਆਪ ਕੋਈ ਆਰਸੀ ਦੇ ਦੇਣ ਮੋਟਰਸਾਈਕਲ ਦੀ, ਜੇ ਖਰੀਦਿਆ ਕਿਸੇ ਤੋਂ ਰਸੀਦ ਦੇ ਦੇਣ।
ਯਾਰ ਜਦੋਂ ਸਾਡਾ ਹੀ ਮੋਟਰਸਾਈਕਲ ਆ, ਮੈਂ ਕਹੀ ਜਾਂਦਾ ਵੀ ਹੱਦ ਕਰੀ ਜਾਂਦਾ।
ਫਿਰ ਆਏ ਸਰ, ਮੇਰੀ ਇੱਕ ਸੁਣੋ, ਫਿਰ ਤੁਸੀਂ ਡਿਪਟੀ ਸਾਹਿਬ ਨਾਲ ਕਰੋ ਗੱਲ।
ਮੈਂ ਕਹਿ ਦਿੰਦਾ ਹੁਣ।
ਕਹਿ ਦਿਓ।
ਉਹ ਸਰ ਭੇਜ ਦਿਓ ਜੀ, ਆਪਣਾ ਬੰਦਾ, ਕਿੱਡੀ ਗੱਲ ਆ।
ਹਾਂਜੀ।
ਜੇ ਭੇਜ ਦਿਓ, ਆਪਣਾ ਬੰਦਾ, ਕਿੱਡੀ ਗੱਲ ਆ। ਜੇ ਕਹੋ ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਜੀ, ਕਹਿ ਤਾਂ ਦਿਓ, ਤੁਹਾਡੇ ਪਤਾ ਕੀ ਹੈ, ਕੋਈ ਕਾਗਜ਼ ਪੱਤਰ ਤਾਂ ਹੋਵੇ ਨਾ ਕੋਲੇ।
ਉਹ ਜੇ ਫਿਰ ਹੱਦ ਸਾਡਾ ਬੰਦਾ ਹੈਗਾ, ਫਿਰ ਏਡੀ ਕਿੱਡੀ ਗੱਲ ਆ ਜੀ, ਤੁਹਾਨੂੰ ਦੱਸੋ।
ਨਹੀਂ, ਗੱਲ ਤਾਂ ਜਦੋਂ ਰਾਤ ਨੂੰ ਬਿਨਾਂ ਉਹਦੇ ਤੋਂ ਕੋਈ ਹੋ ਜਾਂਦੀ ਆ, ਬਾਹਲੀ ਵੱਡੀ ਬਣ ਜਾਂਦੀ ਆ ਵੀਰ ਜੀ, ਆਹ ਗੱਲ ਤਾਂ ਤੁਸੀਂ ਨਾ ਕਰੋ।
ਉਹ ਫਿਰ ਮੈਂ ਕਹਿ ਦਿੰਦਾ ਨੰਬਰ ਪਲੇਟ ਲਵਾ ਲੂਗਾ, ਜੇ ਨਹੀਂ ਛੱਡਣਾ ਮੈਂ ਦੱਸ ਦਿਓ, ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ ਮੈਂ।
ਤੁਹਾਨੂੰ ਮੈਂ ਫੋਟੋ ਪਾਵਾਂ ਮੋਟਰਸਾਈਕਲ ਦੀ, ਕਿੰਨਾ ਮੋਡੀਫਾਈ ਹੋਇਆ ਪਿਆ।
ਉਹ ਮੈਂ ਕਹਿਣਾ ਜੀ ਚਾਹੇ ਜਮਾ ਕੁਝ ਵੀ ਨਹੀਂ ਹੈਗਾ ਉਹਦਾ, ਜੇ ਮੈਂ ਹੀ ਕਹਤਾ ਵੀ ਸਾਡਾ ਬੰਦਾ, ਜੇ ਕੋਈ ਬਾਹਰ ਦਾ ਤੁਸੀਂ ਮੈਨੂੰ ਦੱਸੋ ਫਿਰ ਵੀ ਇਹ ਆਹ ਮੋਟਰਸਾਈਕਲ ਆਹ ਬਾਹਰ ਦਾ ਹੋਈ ਆ।
ਹਾਂਜੀ, ਫਿਰ ਕੋਈ ਕਾਗਜ਼ ਤਾਂ ਦੇ ਦੇਣ ਜੀ, ਛੱਡ ਦਿਆਂਗੇ। ਕੋਈ ਆਪ ਕੋਈ ਆਰਸੀ ਦੇ ਦੇਣ ਮੋਟਰਸਾਈਕਲ ਦੀ, ਜੇ ਖਰੀਦਿਆ ਕਿਸੇ ਤੋਂ ਰਸੀਦ ਦੇ ਦੇਣ।
ਯਾਰ ਜਦੋਂ ਸਾਡਾ ਹੀ ਮੋਟਰਸਾਈਕਲ ਆ, ਮੈਂ ਕਹੀ ਜਾਂਦਾ ਵੀ ਹੱਦ ਕਰੀ ਜਾਂਦਾ।
ਫਿਰ ਆਏ ਸਰ, ਮੇਰੀ ਇੱਕ ਸੁਣੋ, ਫਿਰ ਤੁਸੀਂ ਡਿਪਟੀ ਸਾਹਿਬ ਨਾਲ ਕਰੋ ਗੱਲ।
ਮੈਂ ਕਹਿ ਦਿੰਦਾ ਹੁਣ।
ਕਹਿ ਦਿਓ।
ਉਹ ਸਰ ਭੇਜ ਦਿਓ ਜੀ, ਆਪਣਾ ਬੰਦਾ, ਕਿੱਡੀ ਗੱਲ ਆ।
ਹਾਂਜੀ।
ਜੇ ਭੇਜ ਦਿਓ, ਆਪਣਾ ਬੰਦਾ, ਕਿੱਡੀ ਗੱਲ ਆ। ਜੇ ਕਹੋ ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਜੀ, ਕਹਿ ਤਾਂ ਦਿਓ, ਤੁਹਾਡੇ ਪਤਾ ਕੀ ਹੈ, ਕੋਈ ਕਾਗਜ਼ ਪੱਤਰ ਤਾਂ ਹੋਵੇ ਨਾ ਕੋਲੇ।
ਉਹ ਜੇ ਫਿਰ ਹੱਦ ਸਾਡਾ ਬੰਦਾ ਹੈਗਾ, ਫਿਰ ਏਡੀ ਕਿੱਡੀ ਗੱਲ ਆ ਜੀ, ਤੁਹਾਨੂੰ ਦੱਸੋ।
ਨਹੀਂ, ਗੱਲ ਤਾਂ ਜਦੋਂ ਰਾਤ ਨੂੰ ਬਿਨਾਂ ਉਹਦੇ ਤੋਂ ਕੋਈ ਹੋ ਜਾਂਦੀ ਆ, ਬਾਹਲੀ ਵੱਡੀ ਬਣ ਜਾਂਦੀ ਆ ਵੀਰ ਜੀ, ਆਹ ਗੱਲ ਤਾਂ ਤੁਸੀਂ ਨਾ ਕਰੋ।
ਉਹ ਫਿਰ ਮੈਂ ਕਹਿ ਦਿੰਦਾ ਨੰਬਰ ਪਲੇਟ ਲਵਾ ਲੂਗਾ, ਜੇ ਨਹੀਂ ਛੱਡਣਾ ਮੈਂ ਦੱਸ ਦਿਓ, ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ ਫਿਰ ਮੈਂ।
ਤੁਹਾਨੂੰ ਮੈਂ ਫੋਟੋ ਪਾਵਾਂ ਮੋਟਰਸਾਈਕਲ ਦੀ, ਕਿੰਨਾ ਮੋਡੀਫਾਈ ਹੋਇਆ ਪਿਆ।
ਉਹ ਮੈਂ ਕਹਿਣਾ ਜੀ ਚਾਹੇ ਜਮਾ ਕੁਝ ਵੀ ਨਹੀਂ ਹੈਗਾ ਉਹਦਾ, ਜੇ ਮੈਂ ਹੀ ਕਹਤਾ ਵੀ ਸਾਡਾ ਬੰਦਾ, ਜੇ ਕੋਈ ਬਾਹਰ ਦਾ ਤੁਸੀਂ ਮੈਨੂੰ ਦੱਸੋ ਫਿਰ ਵੀ ਇਹ ਆਹ ਮੋਟਰਸਾਈਕਲ ਆਹ ਬਾਹਰ ਦਾ ਹੋਈ ਆ।
ਹਾਂਜੀ, ਫਿਰ ਕੋਈ ਕਾਗਜ਼ ਤਾਂ ਦੇ ਦੇਣ ਜੀ, ਛੱਡ ਦਿਆਂਗੇ। ਕੋਈ ਆਪ ਕੋਈ ਆਰਸੀ ਦੇ ਦੇਣ ਮੋਟਰਸਾਈਕਲ ਦੀ, ਜੇ ਖਰੀਦਿਆ ਕਿਸੇ ਤੋਂ ਰਸੀਦ ਦੇ ਦੇਣ।
ਯਾਰ ਜਦੋਂ ਸਾਡਾ ਹੀ ਮੋਟਰਸਾਈਕਲ ਆ, ਮੈਂ ਕਹੀ ਜਾਂਦਾ ਵੀ ਹੱਦ ਕਰੀ ਜਾਂਦਾ।
ਫਿਰ ਆਏ ਸਰ, ਮੇਰੀ ਇੱਕ ਸੁਣੋ, ਫਿਰ ਤੁਸੀਂ ਡਿਪਟੀ ਸਾਹਿਬ ਨਾਲ ਕਰੋ ਗੱਲ।
ਮੈਂ ਕਹਿ ਦਿੰਦਾ ਹੁਣ।
ਕਹਿ ਦਿਓ।